6 June ਨੂੰ ਜੈਤੇ ਵਾਲੀ ਰੋਡ ਬਲੇਨਾ ਦੁਆਬਾ ਵਿਖੇ ਪਹਿਲਾਂ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਸਾਡੇ ਪੰਜਾਬ ਚੇਅਰਮੈਨ ਸ਼੍ਰੀ ਨਰਿੰਦਰ ਥਾਪਰ ਜੀ ਦੇ ਆਦੇਸ਼ਾਂ ਅਨੁਸਾਰ ਪਹਿਲਾਂ ਹਵਨ ਕਰਾਇਆ ਜਾਵੇਗਾ। ਜੋ ਸਾਡੇ ਸ਼ਹੀਦ ਹੋਏ ਸੀ, ਚਾਹੇ ਪੈਰਾਮਿਲਟਰੀ ਫੋਰਸ ਦੇ ਕਿਸੇ ਵੀ ਦੇ, ਚਾਹੇ BSF ਦੇ ਹੀ, ਚਾਹੇ CRP ਦੇ ਹੀ, ਚਾਹੇ ਪੰਜਾਬ ਪੁਲਿਸ ਦੇ ਹੀ, ਤੇ ਚਾਹੇ ਉਹ ਲੋਕ ਜਿਹੜੇ ਉੱਥੇ ਆਪਣੇ ਮੰਨਤਾਂ ਪੂਰੀਆਂ ਤੇ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਏ ਸੀ, ਪਰਮਾਤਮਾ ਦਾ ਸ਼ੁਕਰਾਨਾ ਕਰਨ ਆਏ ਸੀ ਤੇ ਆਪਣੀਆਂ ਜਾਨਾਂ ਗਵਾ ਬੈਠੇ ਸੀ, ਉਹਨਾਂ ਸਾਰਿਆਂ ਨੂੰ ਸ਼ਾਂਤੀਪੂਰਵਕ ਸ਼ਰਧਾਂਜਲੀ ਦੇਵਾਂਗੇ ਅਤੇ ਫਿਰ ਇਸ ਗੰਦੇ ਆਂਡੇ ਗੁਰਵੰਤ ਸਿੰਘ ਪੰਨੂ ਦੇ ਪੋਸਟਰ ਵੀ ਫੂਕਾਂਗੇ, ਸਾੜਾਂਗੇ, ਅੱਤਵਾਦ ਦਾ ਪੁਤਲਾ ਸਾੜਾਂਗੇ। ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਸਾਥੀਓ, ਜਿਵੇਂ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ 6 June ਦਾ ਦਿਹਾੜਾ ਆ ਗਿਆ ਹੈ। ਅਗਰ ਇਸ ਨੂੰ ਕਹੀਏ ਤਾਂ ਇਹ ਸਾਡੇ ਪੰਜਾਬ ਦੇ ਇਤਿਹਾਸ ਦਾ ਇੱਕ ਕਾਲਾ ਦਿਨ ਸੀ, 6 June 1984, ਜਿਨ੍ਹਾਂ ਨੇ ਇਹ ਸਮਾਂ 1 ਜੂਨ ਤੋਂ ਲੈ ਕੇ 6 ਜੂਨ ਤੱਕ ਦਾ ਦੇਖਿਆ ਹੈ ਜਾਂ ਹੰਢਾਇਆ ਹੈ, ਇਹ ਉਹੀ ਜਾਣਦੇ ਹਨ ਕਿ ਇਹ ਵਾਕਈ ਹੀ ਸਾਡੇ ਸਾਰਿਆਂ ਲਈ, ਕਿਸੇ ਇੱਕ ਕੌਮ ਲਈ, ਕਿਸੇ ਇੱਕ ਸਮਾਜ ਲਈ ਜਾਂ ਕਿਸੇ ਜਾਤ ਧਰਮ ਲਈ ਨਹੀਂ, ਬਲਕਿ ਹਰ ਇੱਕ ਲਈ ਇਹ ਇੱਕ ਬਹੁਤ ਹੀ ਭਿਆਨਕ ਦਿਨ ਸੀ, ਕਾਲਾ ਦਿਨ ਸੀ। ਇਸ ਦਿਨ ਸਾਡੇ ਸਰਬ ਸਾਂਝੇ ਸ਼੍ਰੀ ਦਰਬਾਰ ਸਾਹਿਬ ਤੇ ਭਾਰੀ ਤੌਰ ਤੇ ਹਮਲਾ ਹੋਇਆ ਸੀ ਔਰ ਇਸ ਮੌਕੇ ਭਾਰਤ ਦੀਆਂ ਵੱਖ-ਵੱਖ ਫੌਜਾਂ, ਚਾਹੇ ਉਹ ਪੰਜਾਬ ਪੁਲਿਸ ਦੇ ਮੁਲਾਜ਼ਮ ਸੀ, ਚਾਹੇ ਉਹ CRP ਦੇ ਮੁਲਾਜ਼ਮ ਸੀ, ਚਾਹੇ BSF ਦੇ ਜਵਾਨ ਸੀ, ਭਾਵ ਕਿ ਕਿਸੇ ਵੀ ਪੈਰਾਮਿਲਟਰੀ ਫੋਰਸ ਦੇ ਮੁਲਾਜ਼ਮ ਸੀਗੇ, ਉਹ ਇੱਥੇ ਸ਼ਹੀਦ ਹੋਏ ਸੀ। ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ ਸੀ। ਤੇ ਇਹਨਾਂ ਦੇ ਨਾਲ ਹੀ ਉਹ ਲੋਕ ਜੋ ਸ਼੍ਰੀ ਦਰਬਾਰ ਸਾਹਿਬ ਵਿੱਚ ਆਪਣੀ ਆਸਥਾ ਰੱਖਦੇ ਸੀ, ਚਾਹੇ ਉਹ ਕਿਸੇ ਵੀ ਧਰਮ ਦੇ ਸੀ, ਚਾਹੇ ਉਹ ਕਿਸੇ ਵੀ ਸਮਾਜ ਦੇ ਸੀ, ਇੱਥੇ ਆਪਣਾ ਸੀਸ ਝੁਕਾਉਣ ਅਤੇ ਮੰਨਤਾਂ ਮੰਗਣ ਆਏ ਸੀ, ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਏ ਸੀ। ਉਹ ਵੀ ਬਹੁਤ ਸਾਰੇ, ਚਾਹੇ ਉਹ ਮਰਦ ਸੀ, ਚਾਹੇ ਔਰਤ ਸੀ, ਚਾਹੇ ਕੋਈ ਵੀ ਸੀ, ਆਪਣੀਆਂ ਕੀਮਤੀ ਜਾਨਾਂ ਗਵਾ ਬੈਠੇ ਸੀ। ਇਹਨਾਂ ਸਾਰਿਆਂ ਸ਼ਹੀਦਾਂ ਨੂੰ ਹੀ ਸ਼ਰਧਾਂਜਲੀ ਦੇਣ ਲਈ ਹਰ ਸਾਲ 6 June ਨੂੰ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਸ਼੍ਰੀ ਦੁਰਗਿਆਣਾ ਮੰਦਿਰ ਵਿੱਚ ਹਵਨ ਕਰਾਇਆ ਜਾਂਦਾ ਸੀ ਅਤੇ ਸ਼ਾਂਤੀਪੂਰਵਕ ਇਸ ਹਵਨ ਜੱਗ ਵਿੱਚ ਵੱਖ-ਵੱਖ ਇਲਾਕਿਆਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਭਾਰੀ ਗਿਣਤੀ ਹਿੰਦੂ ਸ਼ਿਵ ਸੈਨਿਕ ਇਕੱਠੇ ਹੁੰਦੇ ਸੀ। ਇਹ ਸਿਲਸਿਲਾ ਲਗਾਤਾਰ ਚੱਲਦਾ ਹੀ ਰਿਹਾ ਸੀ। 6 June 2013-14 ਨੂੰ ਸਾਡਾ ਸ਼ਿਵ ਸੈਨਾ ਸਮਾਜਵਾਦੀ ਦਾ ਇੱਕ ਬਹੁਤ ਹੀ ਭਾਰੀ ਜਥਾ ਸਾਡੇ ਰਾਸ਼ਟਰੀ ਪ੍ਰਧਾਨ ਕਮਲੇਸ਼ ਭਾਰਦਵਾਜ ਜੀ ਦੀ ਅਗਵਾਈ ਹੇਠ ਪੰਜਾਬ ਚੇਅਰਮੈਨ ਨਿੰਦਰ ਥਾਪਰ ਜੀ ਲੈ ਕੇ ਜਾ ਰਹੇ ਸੀ। ਤੇ ਬਿਧੀਪੁਰ ਫਾਟਕਾਂ ਨੇੜੇ ਸਾਡੇ ਜਥੇ ਤੇ ਕੁਝ ਨਿਹੰਗਾਂ ਨੇ, ਨਿਹੰਗ ਬਾਣੇ ਵਾਲਿਆਂ ਨੇ ਹਮਲਾ ਕਰ ਦਿੱਤਾ ਸੀ, ਜਿਸ ਦੇ ਨਾਲ ਸਾਡੇ ਕੁਝ ਸ਼ਿਵ ਸੈਨਿਕ, ਵਿੱਚੇ ਔਰਤਾਂ, ਵਿੱਚੇ ਮਰਦ, ਗੰਭੀਰ ਜ਼ਖਮੀ ਵੀ ਹੋਏ ਸੀ।
ਜਿਨ੍ਹਾਂ ਵਿੱਚੋਂ ਸ਼੍ਰੀ ਨਿੰਦਰ ਥਾਪਰ ਜੀ ਦੀ ਵੱਲੋਂ ਪੁਲਿਸ ਥਾਣਾ ਮਕਸੂਦਾਂ ਵਿੱਚ ਇੱਕ ਮਾਮਲਾ ਵੀ ਦਰਜ ਹੋਇਆ ਸੀ। ਉਸ ਤੋਂ ਬਾਅਦ 6 ਜੂਨ ਨੂੰ ਅੰਮ੍ਰਿਤਸਰ ਵਿੱਚ ਹਿੰਦੂਆਂ ਦੀ ਦਖਲ ਤੇ ਬੈਨ ਲਾਤਾ ਸੀ, ਭਾਵ ਕਿ ਅੰਮ੍ਰਿਤਸਰ ਵਿੱਚ ਐਂਟਰੀ ਬੰਦ ਕਰ ਦਿੱਤੀ ਸੀ। ਉਸ ਤੋਂ ਬਾਅਦ ਸਾਡੇ ਰਾਸ਼ਟਰੀ ਹਿੰਦ ਕਮਲੇਸ਼ ਭਾਰਦਵਾਜ ਜੀ, ਜਿਨ੍ਹਾਂ ਨੇ ਫੈਸਲਾ ਲਿਆ ਕਿ ਅੱਗੇ ਤੋਂ ਹਰ ਸਾਲ ਆਪਣੇ ਆਪਣੇ ਜ਼ਿਲ੍ਹੇ ਵਿੱਚ ਆਪਣੇ ਆਪਣੇ ਤੌਰ ਤੇ ਸ਼ਿਵ ਸੈਨਿਕ ਸ਼ਾਂਤੀਪੂਰਵਕ ਹਵਨ ਜੱਗ ਕਰਾ ਕੇ 6 ਜੂਨ 1984 ਦੇ ਘੱਲੂਘਾਰੇ ਦੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਿਆ ਕਰਨਗੇ। ਉਸ ਤੋਂ ਬਾਅਦ ਸਾਡੇ ਪੰਜਾਬ ਚੇਅਰਮੈਨ ਸ਼੍ਰੀ ਨਿੰਦਰ ਥਾਪਰ ਜੀ ਦੀ ਅਗਵਾਈ ਹੇਠ ਹਰ ਸਾਲ ਹੀ ਸ਼੍ਰੀ ਹਨੂਮਾਨ ਮੰਦਰ ਮਹੱਲਾ ਮਖਦੂਮਪੁਰਾ ਵਿੱਚ ਸ਼ਾਂਤੀਪੂਰਵਕ ਇੱਕ ਭਾਰੀ ਹਵਨ ਦਾ ਆਯੋਜਿਤ ਕੀਤਾ ਜਾਂਦਾ ਹੈ, ਜਿਸ ਵਿੱਚ ਸ਼ਹੀਦਾਂ ਨੂੰ ਆਪਣੀ ਨਿੱਘੀ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਂਦੇ ਹਨ ਅਤੇ ਅੱਤਵਾਦ ਦਾ ਪੁਤਲਾ ਵੀ ਫੂਕਿਆ ਜਾਂਦਾ ਹੈ। ਜਿੰਦਾਬਾਦ, ਮੁਰਦਾਬਾਦ ਦੀ ਨਾਅਰੇਬਾਜ਼ੀ ਵੀ ਕੀਤੀ ਜਾਂਦੀ ਹੈ। ਸੋ ਇਸੇ ਹੀ ਤਰ੍ਹਾਂ ਇਸ ਵਾਰ ਵੀ ਸਾਡੇ ਪੰਜਾਬ ਚੇਅਰਮੈਨ ਸ਼੍ਰੀ ਨਿੰਦਰ ਥਾਪਰ ਜੀ ਦੀ ਆਦੇਸ਼ਾਂ ਅਨੁਸਾਰ ਜਲੰਧਰ ਦਿਹਾਤੀ ਵਿੱਚ ਦਫ਼ਤਰ ਜੈਤੇ ਵਾਲੀ ਰੋਡ ਬਲੀਨਾ ਦੁਆਬਾ ਵਿੱਚ ਵੀ ਇੱਕ ਹਵਨ ਜੱਗ ਸ਼ਾਂਤੀਪੂਰਵਕ ਕੀਤਾ ਜਾਵੇਗਾ ਅਤੇ ਉਸ ਤੋਂ ਬਾਅਦ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਦੇ ਇਸ਼ਤਿਹਾਰ ਵੀ ਫੂਕੇ ਜਾਣਗੇ।
ਕਿਉਂਕਿ ਜੇ ਆਪਾਂ ਜ਼ਿਆਦਾ, ਵੈਸੇ ਤਾਂ ਇਸ ਦਾ ਜੋ ਪੁਰਾਣਾ ਰਿਕਾਰਡ ਹੈ ਗੁਰਬੰਤ ਸਿੰਘ ਪੰਨੂ ਦਾ, ਉਹ ਅੱਤਵਾਦ ਨਾਲ ਭਰਿਆ ਪਿਆ ਹੈ, ਜੋ ਸਾਡੇ ਦੇਸ਼ ਵਿੱਚ ਭੜਕਾਉਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕਰਦਾ। ਨੌਜਵਾਨਾਂ ਦਾ ਭਵਿੱਖ ਉਜਾੜ ਰਿਹਾ ਹੈ ਉਹਨਾਂ ਨੂੰ ਲਾਲਚ ਵਸ ਕਰਕੇ। ਜੇ ਹੁਣ ਆਪਾਂ ਨਵੀਂ ਗੱਲ ਕਰੀਏ ਤਾਂ ਪਹਿਲਗਾਮ ਵਿੱਚ ਅੱਤਵਾਦੀਆਂ ਨੇ ਪੁੱਛ-ਪੁੱਛ ਕੇ, ਧਰਮ ਜਾਤ ਪੁੱਛ-ਪੁੱਛ ਕੇ 26 ਹਿੰਦੂਆਂ ਨੂੰ ਸ਼ਹੀਦ ਕੀਤਾ, ਜੋ ਕਿ ਦੇਸ਼ ਦੇ ਵੱਖ-ਵੱਖ ਇਲਾਕਿਆਂ ਤੋਂ ਆਪਣੇ ਪਰਿਵਾਰਾਂ ਨਾਲ ਘੁੰਮਣ ਆਏ ਸੀ, ਪਹਿਲਗਾਮ ਦੀ ਖੂਬਸੂਰਤੀ ਦਾ ਨਜ਼ਾਰਾ ਦੇਖਣ ਆਏ ਸੀ, ਪਰ ਉਹਨਾਂ ਨੂੰ ਕੋਈ ਤਰਸ ਨਹੀਂ ਆਇਆ। ਉਹਨਾਂ ਨੇ ਤਾਂ ਦੱਸਦੇ ਹਨ ਕਿ ਇੱਕ ਤਾਂ ਫੌਜ ਦਾ ਵੈਸੇ ਕੈਪਟਨ ਸੀਗਾ, ਉਹਦੇ ਵਿਆਹ ਨੂੰ ਹਲੇ 15 ਦਿਨ ਹੋਏ ਸੀ, ਉਸ ਦੀ ਪਤਨੀ ਦੀਆਂ ਅੱਖਾਂ ਦੇ ਸਾਹਮਣੇ ਉਹਨੂੰ ਸ਼ਹੀਦ ਕੀਤਾ ਗਿਆ। ਇਸੇ ਤਰ੍ਹਾਂ ਹੋਰ ਵੀ ਜੋ ਨਵੇਂ ਵਿਆਹੇ ਜੋੜੇ ਆ, ਉੱਥੇ ਘੁੰਮਣ ਆਏ ਸੀ, ਔਰਤਾਂ ਦੇ ਸਾਹਮਣੇ ਉਹਨਾਂ ਦੇ ਪਤੀਆਂ ਨੂੰ ਮਾਰਿਆ ਗਿਆ। ਇਹ ਇੱਕ ਬਹੁਤ ਹੀ ਦੁਖਦਾਈ ਸਮਾਂ ਸੀ, ਜਿਸ ਦਾ ਦੇਸ਼ ਵਿਦੇਸ਼ ਵੱਲੋਂ ਪੁਰਜ਼ੋਰ ਵਿਰੋਧ ਹੋਇਆ। ਪਰ ਇਸ ਗੰਦੇ ਆਂਡੇ ਨੇ, ਇਸ ਕੁੱਤੇ ਦੇ ਪੁੱਤ ਨੇ ਆਪਣੀ ਔਕਾਤ ਇੱਥੇ ਵੀ ਦਿਖਾਈ। ਉਹਨੇ ਸਾਡੇ ਪੰਜਾਬ ਦੇ, ਸਾਡੇ ਦੇਸ਼ ਦੇ ਹਿੰਦੂਆਂ ਦਾ ਦੁੱਖ ਤਾਂ ਕੀ ਪ੍ਰਗਟ ਕਰਨਾ ਸੀ, ਉਲਟਾ ਜਦੋਂ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ, ਹਾਈ ਕਮਾਂਡ ਨੇ ਇਸ ਘਟਨਾ ਦਾ ਬਦਲਾ ਲੈਣ ਲਈ ਪਾਕਿਸਤਾਨ ਨੂੰ, ਜਿਸ ਦੇ ਗੁੰਡਿਆਂ ਨੇ, ਜਿਸ ਦੇ ਅੱਤਵਾਦੀਆਂ ਨੇ ਇੱਥੇ ਆ ਕੇ ਇਹ ਘਟਨਾ ਨੂੰ ਅੰਜਾਮ ਦਿੱਤਾ ਸੀ, ਸਬਕ ਸਿਖਾਉਣ ਲਈ ਦਿਨ ਰਾਤ ਇੱਕ ਕਰ ਦਿੱਤਾ ਤੇ ਇਸ ਨੂੰ ਧੁਰ ਚਾੜ੍ਹਨ ਲਈ ਆਪਰੇਸ਼ਨ ਸਿੰਦੂਰ ਕੀਤਾ ਗਿਆ ਅਤੇ ਉਹ ਕਾਮਯਾਬ ਵੀ ਹੋਇਆ। ਸਾਡੀਆਂ ਦੇਸ਼ ਦੀਆਂ ਫੌਜਾਂ ਨੇ, ਚਾਹੇ ਉਹ ਸਮੁੰਦਰੀ ਸੀ, ਚਾਹੇ ਜ਼ਮੀਨੀ ਸੀ, ਚਾਹੇ ਅਸਮਾਨੀ ਸੀ, ਸਾਰੀਆਂ ਫੌਜਾਂ ਨੇ ਇੱਕ ਵਾਰ ਭਾਰਤ ਨੇ ਪਾਕਿਸਤਾਨ ਤਾਂ ਕੀ, ਦੇਸ਼ ਵਿਦੇਸ਼ ਨੂੰ ਦਿਖਾ ਦਿੱਤਾ ਕਿ ਭਾਰਤ ਕੀ ਚੀਜ਼ ਹੈ। ਪਰ ਇਸ ਗੰਦੇ ਆਂਡੇ ਨੇ ਸਾਡੀ ਸਰਕਾਰ ਦਾ ਹਮਾਇਤ ਤਾਂ ਕੀ ਕਰਨੀ ਸੀ, ਸਾਡੇ ਪੰਜਾਬੀਆਂ ਦਾ ਹੌਸਲਾ ਅਫਜ਼ਾਈ ਤਾਂ ਕੀ ਕਰਨੀ ਸੀ, ਜਿਨ੍ਹਾਂ ਦੇ ਪਰਿਵਾਰਾਂ ਦੇ ਬੱਚੇ ਸ਼ਹੀਦ ਹੋ ਗਏ, ਆਪਣੀਆਂ ਜਾਨਾਂ ਜਵਾਨੀ ਵਿੱਚ ਵਾਰ ਬੈਠੇ, ਜਿਹੜੀਆਂ ਸਾਡੀਆਂ ਨੌਜਵਾਨ ਭੈਣਾਂ ਵਿਧਵਾ ਹੋ ਗਈਆਂ, ਉਹਨਾਂ ਨੂੰ ਕੀ ਕਹਿਣਾ ਸੀ? ਉਲਟਾ ਪਾਕਿਸਤਾਨ ਦੀ ਹਮਾਇਤ ਕਰ ਦਿੱਤੀ ਅਤੇ ਉਹਨਾਂ ਨੂੰ ਆਫਰਾਂ ਕਰ ਦਿੱਤੀਆਂ ਅਤੇ ਪੂਰਾ ਸਹਿਯੋਗ ਦੇਣ ਦਾ ਵੀ ਐਲਾਨ ਕਰ ਦਿੱਤਾ। ਇੰਨਾ ਹੀ ਨਹੀਂ, ਇਹ ਗੰਦਾ ਅੰਡਾ ਸਾਡੇ ਪੰਜਾਬ ਵਿੱਚ ਆਪਸੀ ਪਿਆਰ, ਚਾਹੇ ਹਿੰਦੂ ਸਿੱਖ ਆ, ਚਾਹੇ ਹਿੰਦੂ ਦਲਿਤ ਆ, ਚਾਹੇ ਕੋਈ ਵੀ ਆ, ਚਾਹੇ ਮਸੀਹੀ ਆ, ਚਾਹੇ ਮੁਸਲਮਾਨ ਆ, ਸਾਰੇ ਧਰਮਾਂ ਦਾ ਪੂਰਾ ਪੂਰਾ ਸਤਿਕਾਰ ਹੁੰਦਾ ਹੈ, ਪੂਰਾ ਪੂਰਾ ਮਾਣ ਹੁੰਦਾ ਹੈ। ਪਰ ਇਸ ਗੰਦੇ ਆਂਡੇ ਨੇ ਮੌਕਾ ਆਉਣ ਤੇ ਪਹਿਲਾਂ ਜਦੋਂ ਇਹ 26 ਜਨਵਰੀ ਦਾ ਦਿਹਾੜਾ ਆਇਆ ਤੇ ਉਦੋਂ ਬਾਬਾ ਸਾਹਿਬ ਦੇ ਬੁੱਤਾਂ ਨਾਲ ਅੰਮ੍ਰਿਤਸਰ ਵਿੱਚ ਖਿਲਵਾੜ ਕਰਾਇਆ, ਸਾਡੇ ਸੰਵਿਧਾਨ ਦੇ ਨਿਰਮਾਤਾ ਦੇ ਬੁੱਤ ਤੇ ਹਥੌੜੇ ਚਲਾਏ। ਫਿਰ ਜਦੋਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਆਇਆ, ਇਹਨੇ ਤਾਂ ਆਪਣੀ ਔਕਾਤ ਦਿਖਾਈ, ਇਹ ਨੌਜਵਾਨਾਂ ਨੂੰ ਭੜਕਾਇਆ, ਨੌਜਵਾਨਾਂ ਨੂੰ ਲਾਲਚ ਦਿੱਤੇ ਤੇ ਬੇਅਦਬੀਆਂ ਕਰਾਈਆਂ। ਹੁਣ ਫਿਰ ਬੀਤੇ ਦਿਨੀਂ ਇੱਧਰ ਫਿਲੌਰ ਏਰੀਏ ਵਿੱਚ ਬਾਬਾ ਸਾਹਿਬ ਦੇ ਬੁੱਤ ਨਾਲ ਖਿਲਵਾੜ ਕੀਤਾ ਗਿਆ। ਹੁਣ ਇਹ ਕਹਿਣ ਦਾ ਮਤਲਬ ਕਿ ਇਹ ਨੌਜਵਾਨਾਂ ਦਾ ਭਵਿੱਖ ਖਰਾਬ ਕਰ ਰਿਹਾ। ਜੋ ਪੜ੍ਹੇ ਲਿਖੇ ਨੌਜਵਾਨ ਆ, ਬੇਰੁਜ਼ਗਾਰ ਆ, ਉਹਨਾਂ ਨੂੰ ਰੁਜ਼ਗਾਰ ਤਾਂ ਕੀ ਦੇਣਾ, ਭਈ ਮੱਤ ਆ ਗਈ, ਉਹਨਾਂ ਨੂੰ ਬਾਹਰ ਸੱਦਣ ਦੇ ਲਾਲਚ ਦਿੰਦਾ। ਇਹਦੇ ਸੰਬੰਧ ਵਿੱਚ ਪੁਲਿਸ ਨੇ ਇੱਕ ਖੁਲਾਸਾ ਵੀ ਕੀਤਾ ਸੀ ਕਿ ਜਿਹੜੇ ਨੌਜਵਾਨ ਫੜੇ ਗਏ ਸੀਗੇ ਬੁੱਤਾਂ ਦੀ ਬੇਅਦਬੀ ਕਰਦੇ ਬਾਬਾ ਸਾਹਿਬ ਦੇ, ਉਹਨਾਂ ਨੂੰ ਬਾਹਰ ਲਿਜਾਣ ਦਾ ਲਾਲਚ ਦਿੱਤਾ ਸੀ। ਉਹ ਨੌਜਵਾਨ ਸੀ, ਉਹਨਾਂ ਨੂੰ ਪੈਸਿਆਂ ਦਾ 11-11 ਲੱਖ ਰੁਪਏ ਦੀਆਂ ਆਫਰਾਂ ਦਿੱਤੀਆਂ ਸੀ। ਪਰ ਦੋਸਤੋ, ਜਦੋਂ ਉਹ ਨੌਜਵਾਨ ਹੁਣ ਫੜ ਹੋ ਗਏ, ਅੰਦਰ ਉਹਨਾਂ ਦੀਆਂ ਜਵਾਨੀਆਂ ਰੁਲ ਗਈਆਂ, ਸਭ ਕੁਝ ਹੋ ਗਿਆ, ਅੰਦਰ ਉਹ ਸਜ਼ਾਵਾਂ ਭੁਗਤ ਰਹੇ। ਪਰ ਜੋ ਪੁਲਿਸ ਦੀ ਇੱਕ ਰਿਪੋਰਟ ਆਈ ਸੀ, ਉਹਦੇ ਅਨੁਸਾਰ ਨੌਜਵਾਨ ਨੇ ਦੱਸਿਆ ਕਿ ਉਹਨਾਂ ਨੂੰ ਅਜੇ ਤੱਕ ਮਿਲਿਆ ਕੱਖ ਨਹੀਂ। ਭਾਵ ਕਿ ਉਹਨਾਂ ਕੰਮ ਵੀ ਕਰਾ ਲਿਆ, ਉਹਨਾਂ ਨੂੰ ਅੰਦਰ ਵੀ ਸਾੜਤਾ, ਜਵਾਨੀਆਂ ਵੀ ਉਹਨਾਂ ਦੀਆਂ ਖਰਾਬ ਕਰਤੀਆਂ, ਘਰ ਦੇ ਬਦਨਾਮ ਕਰਤੇ। ਘਰ ਹੁਣ ਪੰਜਾਬ ਦੇ ਉਹ ਕਹਿਣ ਦਾ ਮਤਲਬ ਕਿ ਉਹ ਦੁਸ਼ਮਣਾਂ ਵਿੱਚ ਹੀ ਗਿਣੇ ਜਾਣਗੇ, ਦੇਸ਼ ਧਰੋਹੀ ਹੀ ਗਿਣੇ ਜਾਣਗੇ, ਕਿਉਂਕਿ ਜਿਨ੍ਹਾਂ ਨੇ ਸੰਵਿਧਾਨ ਦੇ ਨਿਰਮਾਤਾ ਦਾ ਬੁੱਤ ਨਾਲ ਇੱਕ ਲਾਲਚ ਵਸ ਪਾ ਕੇ ਖਿਲਵਾੜ ਕੀਤਾ। ਸੋ 6 June ਨੂੰ ਜੈਤੇ ਵਾਲੀ ਰੋਡ ਬਲੇਨਾ ਦੁਆਬਾ ਵਿਖੇ ਪਹਿਲਾਂ ਸ਼ਿਵ ਸੈਨਾ ਸਮਾਜ ਦੀ ਵੱਲੋਂ ਸਾਡੇ ਪੰਜਾਬ ਚੇਅਰਮੈਨ ਸ਼੍ਰੀ ਨਰਿੰਦਰ ਥਾਪਰ ਜੀ ਦੇ ਆਦੇਸ਼ਾਂ ਅਨੁਸਾਰ ਪਹਿਲਾਂ ਹਵਨ ਕਰਾਇਆ ਜਾਵੇਗਾ। ਜੋ ਸਾਡੇ ਸ਼ਹੀਦ ਹੋਏ ਸੀ, ਚਾਹੇ ਪੈਰਾਮਿਲਟਰੀ ਫੋਰਸ ਦੇ ਕਿਸੇ ਵੀ ਦੇ, ਚਾਹੇ BSF ਦੇ ਹੀ, ਚਾਹੇ CRP ਦੇ ਹੀ, ਚਾਹੇ ਪੰਜਾਬ ਪੁਲਿਸ ਦੇ ਹੀ, ਤੇ ਚਾਹੇ ਉਹ ਲੋਕ ਜਿਹੜੇ ਉੱਥੇ ਆਪਣੇ ਮੰਨਤਾਂ ਪੂਰੀਆਂ ਤੇ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਏ ਸੀ, ਪਰਮਾਤਮਾ ਦਾ ਸ਼ੁਕਰਾਨਾ ਕਰਨ ਆਏ ਸੀ ਤੇ ਆਪਣੀਆਂ ਜਾਨਾਂ ਗਵਾ ਬੈਠੇ ਸੀ, ਉਹਨਾਂ ਸਾਰਿਆਂ ਨੂੰ ਸ਼ਾਂਤੀਪੂਰਵਕ ਸ਼ਰਧਾਂਜਲੀ ਦੇਵਾਂਗੇ। ਅਤੇ ਫਿਰ ਇਸ ਗੰਦੇ ਆਂਡੇ ਗੁਰਵੰਤ ਸਿੰਘ ਪੰਨੂ ਦੇ ਪੋਸਟਰ ਵੀ ਫੂਕਾਂਗੇ, ਸਾੜਾਂਗੇ, ਅੱਤਵਾਦ ਦਾ ਪੁਤਲਾ ਸਾੜਾਂਗੇ। ਸੋ ਮੇਰੀ ਇਸ ਵੀਡੀਓ ਦੇਖ ਰਹੇ ਸਾਰਿਆਂ ਨੂੰ ਹੀ ਬੇਨਤੀ ਹੈ ਕਿ ਇਸ ਮੌਕੇ ਵੱਧ ਤੋਂ ਵੱਧ ਸ਼ਮੂਲੀਅਤ ਕਰੋ ਅਤੇ ਆਪਾਂ ਜੋ ਹੈ ਸ਼ਾਂਤੀਪੂਰਵਕ ਇਹ ਆਪਣੀ ਨਿੱਘੀ ਸ਼ਰਧਾ ਦੇ ਜਿਹੜੇ ਫੁੱਲ ਆ, ਉਹਨਾਂ ਸ਼ਹੀਦਾਂ ਨੂੰ ਭੇਟ ਕਰ ਸਕੀਏ ਤੇ ਇਸ ਕੁੱਤੇ ਬੰਦੇ ਦਾ, ਗੁਰਵੰਤ ਸਿੰਘ ਪੰਨੂ ਦਾ ਪੁਤਲਾ ਫੂਕ ਸਕੀਏ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ। ਮੈਂ ਤੁਹਾਡਾ ਆਪਣਾ ਰਾਜਕੁਮਾਰ ਅਰੋੜਾ, ਪੰਜਾਬ ਪ੍ਰਭਾਰੀ, ਸ਼ਿਵ ਸੈਨਾ ਸਮਾਜਵਾਦੀ।